ਤਾਂ ਆਖਿਰ ਚੋਣ ਨਤੀਜਿਆਂ ਦਾ ਦਿਨ ਆ ਗਿਆ ਔਰ ਆਪਣੇ ਰਿਜ਼ਲਟ ਦੀ ਵੇਟ ਹਰ ਇੱਕ ਵਿਅਕਤੀ ਨੂੰ ਹੁੰਦੀ ਆ। ਆਪਣਾ ਰਿਜ਼ਲਟ ਲੈਣ ਦੇ ਲਈ ਕੇਵਲ ਢਿੱਲੋਂ ਸਭ ਤੋਂ ਪਹਿਲਾਂ ਪਹੁੰਚ ਚੁੱਕੇ ਨੇ ਕਾਊਂਟਿੰਗ ਸੈਂਟਰ ਤੇ। ਢਿੱਲੋਂ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ ਜ਼ੀ ਮੀਡੀਆ ਤੇ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ। ਉਹ ਸੱਚੇ ਅਕਾਲ ਪੁਰਖ ਵਾਹਿਗੁਰੂ ਦੀ, ਪਰਮਾਤਮਾ ਦੀ ਅਸ਼ੀਰਵਾਦ ਨਾਲ, ਬਰਨਾਲੇ ਦੇ ਲੋਕਾਂ ਦੇ ਅਸ਼ੀਰਵਾਦ ਨਾਲ ਅੱਜ ਅਸੀਂ ਪਹੁੰਚੇ ਹਾਂ। ਬਹੁਤ ਵਧੀਆ ਰਿਜ਼ਲਟ ਆਊਗਾ। ਲੋਕਾਂ ਦੇ ਨਾਲ ਅਸੀਂ ਹਮੇਸ਼ਾ ਖੜ੍ਹੇ ਹਾਂ। ਅਸੀਂ ਵਧੀਆ ਰਿਜ਼ਲਟ ਦੀ ਉਮੀਦ ਕਰਦੇ ਹਾਂ। ਸਾਰੇ ਹੀ ਜਿੰਨਾ ਵੋਟਾਂ ਪਈਆਂ ਨੇ, ਲੋਕਾਂ ਨੇ ਬੜਾ ਉਤਸ਼ਾਹ ਨਾਲ ਵੋਟਾਂ ਪਾਈਆਂ, ਬੜੇ ਪਿਆਰ ਮੁਹੱਬਤ ਨਾਲ ਵੋਟਾਂ ਪਾਈਆਂ ਨੇ। ਸਾਨੂੰ ਬੜੀ ਉਮੀਦ ਆ ਕਿ ਬਹੁਤ ਯਕੀਨੀ ਜਿੱਤ ਹੋਏਗੀ।
ਦੋ ਵਾਰ ਪਹਿਲਾਂ ਐਮਐਲਏ ਰਹਿ ਚੁੱਕੇ ਹੋ, ਤੀਜੀ ਵਾਰ ਦੀ ਕਿੰਨੀ ਕੁ ਉਮੀਦ ਨਜ਼ਰ ਆਉਂਦੀ ਹੈ? ਕਿਉਂਕਿ ਰਿਜ਼ਲਟ ਹਰ ਇੱਕ ਵਿਅਕਤੀ ਨੂੰ ਵਧੀਆ ਲੱਗਦੇ ਹੁੰਦੇ ਆ ਔਰ ਇੱਕ ਦਿਲ ਵੀ ਧੜਕ ਰਿਹਾ ਹੁੰਦਾ ਜਦੋਂ ਸਕੂਲ ਦੇ ਵਿੱਚ ਰਿਜ਼ਲਟ ਲੈਣ ਜਾਂਦੇ ਸੀਗੇ, ਕਿਤੇ ਪੇਪਰਾਂ ਦਾ ਕੋਈ ਰਿਜ਼ਲਟ ਆਉਣਾ ਸੀ, ਅੱਜ ਫੇਰ ਇੱਕ ਵਾਰ ਪੇਪਰਾਂ ਦਾ ਰਿਜ਼ਲਟ ਆ ਰਿਹਾ।
ਦੇਖੋ, ਗੱਲ ਇਹ ਆ, ਬਿਲਕੁਲ ਤੁਸੀਂ ਦਰੁਸਤ ਕਿਹਾ। ਦੇਖੋ, ਰਿਜ਼ਲਟ ਆ ਰਿਹਾ, ਪਰ ਸਾਨੂੰ ਬਹੁਤ ਜ਼ਿਆਦਾ ਲੋਕਾਂ 'ਤੇ ਭਰੋਸਾ, ਆਪਦੇ ਬਰਨਾਲੇ ਵਾਲੇ ਲੋਕਾਂ 'ਤੇ ਭਰੋਸਾ, ਲੋਕਾਂ ਦੇ ਪਿਆਰ 'ਤੇ ਭਰੋਸਾ। ਲੋਕਾਂ ਨੇ ਸਾਨੂੰ ਬਹੁਤ ਪਿਆਰ, ਅਥਾਹ ਪਿਆਰ ਦਿੱਤਾ। ਅਸੀਂ ਆਪਦੇ ਲੋਕਾਂ ਦੇ ਨਾਲ ਖੜ੍ਹੇ ਹਾਂ।
ਖਾਸ ਤਰੀਕੇ ਦੇ ਨਾਲ ਬੀਜੇਪੀ ਦੇ ਵੱਲੋਂ ਇਲੈਕਸ਼ਨ ਲੜੇ, ਬੀਜੇਪੀ ਦਾ ਹਿੰਦੂ ਕੈਡਰ ਨੂੰ ਲੈ ਕੇ, ਸ਼ਹਿਰੀ ਵੋਟਰ ਨੂੰ ਲੈ ਕੇ, ਦਲਿਤ ਵੋਟਰ ਨੂੰ ਲੈ ਕੇ ਕਾਫੀ ਜ਼ਿਆਦਾ ਫੋਕਸ ਇਸ ਇਲੈਕਸ਼ਨ ਦੇ ਵਿੱਚ ਰਿਹਾ। ਬਰਨਾਲੇ ਨੂੰ ਇੱਕ ਸ਼ਹਿਰੀ ਹਲਕਿਆਂ ਦੇ ਵਿੱਚ ਗਿਣਿਆ ਜਾਂਦਾ ਹੈਗਾ, ਅਜਿਹੇ ਦੇ ਵਿੱਚ ਕਿੰਨੀਆਂ ਕੁ ਉਮੀਦਾਂ ਤੁਹਾਨੂੰ ਇਸ ਹਲਕੇ ਤੋਂ ਨਜ਼ਰ ਆਉਂਦੀਆਂ ਨੇ?
ਸਾਨੂੰ ਬਹੁਤ ਵੱਡੀ ਉਮੀਦ ਸ਼ਹਿਰਾਂ ਤੋਂ ਤੇ ਪਿੰਡਾਂ ਤੋਂ। ਪਿੰਡਾਂ ਦੇ ਨਾਲ ਵੀ ਸਾਨੂੰ ਬਹੁਤ ਵਧੀਆ ਹੁੰਗਾਰਾ ਮਿਲਿਆ। ਸਾਡੇ ਭਾਈਚਾਰਕ ਤੌਰ 'ਤੇ ਵੀ ਭਾਈਚਾਰਕ ਸਾਂਝ ਹੈ ਐਕਚੁਅਲੀ ਸ਼ਹਿਰ ਤੇ ਪਿੰਡਾਂ ਦੀ, ਸਾਰੇ ਇੱਕੋ ਹੀ ਆ। ਸਾਰਿਆਂ ਨੇ ਬਹੁਤ ਵਧੀਆ ਸ਼ਾਂਤਮਈ ਢੰਗ ਨਾਲ, ਬਰਨਾਲਾ ਇੱਕ ਇਹੋ ਜਿਹਾ ਧਾਰਮਿਕ ਸ਼ਹਿਰ ਆ, ਸਾਰੇ ਲੋਕ ਇੱਕ ਦੂਜੇ ਨੂੰ ਪਿਆਰ ਕਰਦੇ ਆ, ਭਾਈਚਾਰਕ ਤੌਰ 'ਤੇ ਇਕੱਠੇ ਰਹਿੰਦੇ ਆ ਔਰ ਵਿਸ਼ਵਾਸ ਕਰਦੇ ਆ ਕਿ ਸਾਡੀ ਉੱਨਤੀ ਹੋਵੇ।
ਸੋ ਗੁੱਡ ਲੱਕ ਤੁਹਾਨੂੰ, ਤੁਸੀਂ ਜਾਓ ਔਰ ਗਿਣਤੀ ਕਰਵਾਓ, ਗਿਣਤੀ ਤੋਂ ਬਾਅਦ ਫਿਰ ਤੁਹਾਨੂੰ ਇੱਕ ਵਾਰ ਮਿਲਾਂਗੇ।
Thank you, ਬਹੁਤ ਧੰਨਵਾਦ ਸਾਰਿਆਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।
ਸੋ ਕੇਵਲ ਢਿੱਲੋਂ ਜੀ ਜੋ ਬੀਜੇਪੀ ਦੇ ਵੱਲੋਂ ਇਲੈਕਸ਼ਨ ਲੜ ਰਹੇ ਨੇ ਬਰਨਾਲਾ ਤੋਂ, ਉਹ ਇਸ ਵਕਤ ਪਹੁੰਚੇ ਨੇ ਕਾਊਂਟਿੰਗ ਸੈਂਟਰ ਦੇ ਉੱਪਰ। ਤਾਂ ਉਹਨਾਂ ਦੇ ਵੱਲੋਂ ਜਿਹੜਾ ਕਾਊਂਟਿੰਗ ਸੈਂਟਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਕੇਵਲ ਢਿੱਲੋਂ ਨੇਗੇ ਉਹ ਪਹੁੰਚੇ ਨੇ ਔਰ ਠੀਕ ਅੱਠ ਵਜੇ ਜਿਹੜੀ ਵੋਟਾਂ ਦੀ ਗਿਣਤੀ ਦਾ ਕੰਮ ਹੈਗਾ ਉਹ ਸ਼ੁਰੂ ਹੋ ਜਾਏਗਾ। ਉਸ ਤੋਂ ਬਾਅਦ ਜਿਹੜਾ ਇੱਕ ਤੋਂ ਬਾਅਦ ਇੱਕ ਰਾਉਂਡ ਔਰ ਦੁਪਹਿਰ ਲਗਭਗ ਕਹਿ ਲਈਏ ਕਿ ਗਿਆਰਾਂ ਬਾਰਾਂ ਵਜੇ ਤੱਕ ਜਿਹੜੀ ਸਿਚੁਏਸ਼ਨ ਹੈਗੀ ਉਹ ਤੁਹਾਨੂੰ ਸਾਫ਼ ਹੁੰਦੀ ਹੋਈ ਦਿਖਾਈ ਦੇਗੀ ਕਿ ਇਸ ਵਾਰ ਦੇ ਇਲੈਕਸ਼ਨ ਦੇ ਵਿੱਚ ਬਰਨਾਲਾ ਤੋਂ ਕਿਸ ਨੇ ਬਾਜੀ ਮਾਰੀ ਹੈ। ਕਿਉਂਕਿ ਪਿਛਲੇ ਦੋ ਇਲੈਕਸ਼ਨਾਂ ਦੇ ਵਿੱਚ ਜਿੱਥੇ ਗੱਲ ਕਰੀਏ ਉਹ ਗੁਰਮੀਤ ਸਿੰਘ ਮੀਤ ਹੇਅਰ ਜਿਹੜੇ ਇਸ ਵਕਤ ਸਾਂਸਦ ਨੇ ਸੰਗਰੂਰ ਤੋਂ, ਉਹ ਜਿੱਤੇ ਨੇਗੇ, ਤੇ ਉੱਥੇ ਹੀ ਉਸ ਤੋਂ ਦੋ ਵਾਰ ਪਹਿਲਾਂ ਦਾ ਜ਼ਿਕਰ ਅਸੀਂ ਜ਼ਿਕਰ ਕਰੀਏ ਤਾਂ ਕੇਵਲ ਢਿੱਲੋਂ ਦੋ ਹਜ਼ਾਰ ਸੱਤ ਔਰ ਦੋ ਹਜ਼ਾਰ ਬਾਰਾਂ ਦੇ ਵਿੱਚ ਲਗਾਤਾਰ ਦੋ ਵਾਰ ਕਾਂਗਰਸ ਦੀ ਟਿਕਟ ਤੋਂ ਜਿੱਤੇ ਸੀ, ਪਰ ਇਸ ਵਾਰ ਜਿਹੜਾ ਇਲੈਕਸ਼ਨ ਹੈਗਾ ਉਹ ਬੀਜੇਪੀ ਦੇ ਵੱਲੋਂ ਲੜ ਰਹੇ ਨੇ। ਕੈਮਰਾਮੈਨ ਗੁਰਜੰਟ ਦੇ ਨਾਲ ਰੋਹਿਤ ਬੰਸਲ, ਜ਼ੀ ਮੀਡੀਆ, ਬਰਨਾਲਾ।